ਕਿਉਂਕਿ Wikipedia ਕੋਈ ਕੰਪਨੀ ਨਹੀਂ ਹੈ, ਇੱਕ ਉਹ ਟਰਸਟ ਦੇ ਤੌਰ ਤੇ ਕੰਮ ਕਰਦਾ ਔਰ ਉਹ ਜਿਹੜੀਆਂ ਡੋਨੇਸ਼ਨਸ ਵਗੈਰਾ ਆਉਂਦੀਆਂ, ਡੋਨੇਸ਼ਨ ਉਹਦੀ ਕੋਈ ਐਡਵਰਟਾਈਜ਼ਮੈਂਟ ਦਾ ਪਾਲਿਸੀ ਹੈ ਨਹੀਂ ਨਾ, ਕੋਈ ਐਡਵਰਟਾਈਜ਼ਮੈਂਟ ਤਾਂ ਨਹੀਂ, ਉਹ ਕੋਈ ਬਿਜ਼ਨਸ ਤਾਂ ਹੈ ਨਹੀਂ।
ਹੂੰ। ਬਿਲਕੁਲ ਨਹੀਂ ਹੁੰਦੀ ਜੀ।
ਸੋ ਇਹ YouTube ਨੂੰ, X ਨੂੰ, Facebook ਨੂੰ ਜਾਂ ਇਹਨਾਂ ਨੂੰ ਕਹਿ ਸਕਦੇ ਆ ਵੀ ਕਿਉਂਕਿ ਉਹਨਾਂ ਦਾ ਬਿਜ਼ਨਸ ਲੂਜ਼ ਹੁੰਦਾ, ਉਹ ਕਈ ਵਾਰੀ ਜਿੱਦਾਂ ਉਹ ਕਰ ਜਾਂਦੇ ਹੈਗੇ ਆ।
ਹੂੰ। ਜਾਂ ਫੇਸਬੁੱਕ ਨੂੰ। ਹੂੰ। ਹੂੰ।
ਹੁਣ Wikipedia ਦਾ ਇਹ ਕੇਸ ਆਇਆ ਸੀ, ਕਿਸੇ ਨੇ ਜਿੱਥੇ ਜਿਹੜੀ ਏਸ਼ੀਅਨ ਨਿਊਜ਼ ਏਜੰਸੀ ਹੈਗੀ, ANI ਹੈਗੀ ਆ, ਭਾਰਤ ਦੀ ਇੱਕ ਨੈਸ਼ਨਲ ਨਿਊਜ਼ ਏਜੰਸੀ ਆ, ਉਹਦੇ ਬਾਰੇ ਕਿਸੇ ਨੇ ਪਾਇਆ, ਕਿਉਂਕਿ ਕੋਈ ਵੀ ਉੱਥੇ ਐਡੀਟਿੰਗ ਕਰ ਸਕਦਾ ਹੈਗਾ, ਆਪਣੇ ਜਿਹੜੇ ਵਿਚਾਰ ਉਹ ਪੇਸ਼ ਕਰਕੇ ਕਿਸੇ ਬਾਰੇ ਦੱਸ ਸਕਦਾ।
ਜੀ। ਹੂੰ ਹੂੰ ਹੂੰ।
ਉਹਦੇ ਵਿੱਚ ਲਿਖਿਆ ਗਿਆ ਵੀ ਜਿਹੜੀ ANI ਹੈਗੀ ਹੈ ਉਹ ਭਾਰਤ ਸਰਕਾਰ ਦਾ ਮਾਊਥ ਪੀਸ ਆ, ਉਹ ਭਾਰਤ ਸਰਕਾਰ ਦੀਆਂ ਖਬਰਾਂ ਦਿੰਦੀ ਹੈਗੀ ਆ, ਉਹ ਕੋਈ ਨਿਰਪੱਖ ਨਿਊਜ਼ ਏਜੰਸੀ ਨਹੀਂ ਹੈ।
ਹੂੰ। ਹੂੰ।
ਉਹਦਾ ਡਿਫੇਮੇਸ਼ਨ ਕੇਸ ਆ ਜਿਹੜਾ ਇਹਨਾਂ ਨੇ ਜਿਸ ਤਰ੍ਹਾਂ Wikipedia ਤੇ ਪਾਇਆ ਸੀਗਾ ਵੀ ਉਹ ਸਾਡਾ ਕੱਢਿਆ ਜਾਵੇ, ਵੀ ਅਸੀਂ ਕੋਈ ਭਾਰਤ ਸਰਕਾਰ ਦਾ ਮਾਊਥ ਪੀਸ ਨਹੀਂ, ਅਸੀਂ ਤਾਂ ਇੰਡੀਪੈਂਡੈਂਟ ਨਿਊਜ਼ ਏਜੰਸੀ ਹੈਗੇ ਆ।
ਜੀ।